ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੇ ਸਾਥੀਆਂ ਨੂੰ ਮੈਂ ਬੇਨਤੀ ਕਰਦਾ, ਵੱਖ-ਵੱਖ ਜ਼ਿਲ੍ਹਿਆਂ ਨੂੰ, ਕਿ ਇਹ ਹੁਣ ਵੇਲਾ ਪਰਖ ਦਾ ਏ ਔਰ ਵੱਡੇ ਪੱਧਰ ਤੇ ਮੈਂ ਅਪੀਲ ਕਰਦਾ ਕਿ ਵੱਖ-ਵੱਖ ਜ਼ੋਨਾਂ ਦੇ ਵਿੱਚੋਂ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਟਰੈਕਟਰ ਟਰਾਲੀਆਂ ਲੈ ਕੇ ਕੋਈ ਦਸ ਦਸ ਦਿਨ ਦਾ ਆਪਦਾ ਪ੍ਰੋਗਰਾਮ ਬਣਾ ਕੇ ਖਨੌਰੀ ਬਾਰਡਰ 'ਤੇ ਪੁੱਜੋ। ਹੁਣ ਸਰਕਾਰ ਦੇ ਨੱਕ ਦੇ ਵਿੱਚ ਦਮ ਕੀਤਾ ਹੋਇਆ। ਅਗਰ ਜੇ ਆਪਾਂ ਦੋ ਚੌਂ ਦਿਨਾਂ ਦੇ ਵਿੱਚ ਲੜ ਕੇ ਐਮ ਐਸ ਪੀ ਖਰੀਦ ਗਰੰਟੀ ਕਾਨੂੰਨ ਬਣਾ ਕੇ, ਸਵਾਮੀਨਾਥਨ ਦੀ ਰਿਪੋਰਟ ਦੇ ਮੁਤਾਬਕ, ਜਾਂ ਕਿਸਾਨਾਂ ਦਾ ਕਰਜ਼ ਮੁਕਤ ਕਰਾ ਕੇ, ਬਾਕੀ ਗੱਲਾਂ ਬਹੁਤ ਛੋਟੀਆਂ। ਔਰ ਜੇ ਨਾ ਕਰਵਾ ਸਕੇ, ਜੇ ਤੁਸੀਂ ਢਿੱਲ ਰੱਖੀ ਪਿੱਛੇ ਪਿੰਡਾਂ ਦੇ ਵਿੱਚ, ਤੇ ਫਿਰ ਮੈਂ ਵਾਅਦੇ ਨਾਲ ਕਹਿੰਦਾ ਕਿ ਪੁੱਤ ਪੋਤਰਿਆਂ ਤੱਕ ਰੁਲਦੇ ਮਰ ਜਾਓਗੇ, ਫਿਰ ਤੁਹਾਡੇ ਬਾਅਦ 'ਚ ਵੇਲਾ ਹੱਥ ਨਹੀਂ ਆਉਣਾ। ਹੁਣ ਅੰਦੋਲਨ ਜਿਹੜਾ ਵਾ ਸਾਰੇ ਭਾਰਤ ਦੇ ਵਿੱਚ ਸਰਗਰਮ ਹੋ ਚੁੱਕਾ ਵਾ। ਆਲੇ ਦੁਆਲੇ ਦੇਸ਼ ਦੇ ਸਾਰੇ ਲੋਕ, ਕੋਈ ਭੋਪਾਲ ਬੈਠਾ ਵਾ, ਕੋਈ ਬੰਗਲੌਰ ਚੋਂ ਨਿਕਲ ਕੇ ਆਇਆ, ਕੋਈ ਤਾਮਿਲਨਾਡੂ ਤੋਂ, ਕੋਈ ਕੇਰਲਾ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਾਥੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜੇ ਜਾਗਦੀ ਜ਼ਮੀਰ ਆ, ਵਾਕਿਆ ਹੀ ਦਸਵੇਂ ਪਾਤਸ਼ਾਹ ਦੇ ਤੁਸੀਂ ਸੂਰਮੇ ਹੋ, ਤਾਂ ਫਿਰ ਨਿਕਲ ਕੇ ਬਾਹਰ ਆਓ, ਨਹੀਂ ਤਾਂ ਫਿਰ ਗੱਲ ਜਿਹੜੀ ਆ ਆਪਣੇ ਵੱਡਿਆਂ ਦੀ ਨਾ ਕਰਿਆ ਕਰੋ।
ਗੁਰੂ ਪਿਆਰੀ ਸਾਧ ਸੰਗਤ, ਆਪ ਜੀ ਸੰਗਤ ਨੂੰ ਪੜ੍ਹ ਕੀਤੀ ਜਾਂਦੀ ਹੈ। ਇਹ ਆਪਣੇ ਮੀਤ ਪਿੰਡ ਲਾਲਪੁਰਾ ਵਿਖੇ ਸਤਿਗੁਰੂ ਧਾਰਮਿਕ ਦੀਵਾਨ ਚੱਲ ਰਹੇ ਹਨ,
ਫਿਰ ਤੁਸੀਂ ਇਹ ਗੱਲ ਨਾ ਰੱਖਿਓ ਜੇ ਕਿ ਅਸੀਂ ਦਸਵੇਂ ਪਾਤਸ਼ਾਹ ਦੇ ਪੁੱਤਰ ਆ ਜਾਂ ਆਹ ਵਾ, ਫਿਰ ਤੁਹਾਡਾ ਕੋਈ ਨਾਤਾ ਰਿਸ਼ਤਾ ਨਹੀਂ ਬਣਦਾ।
ਜਿਨ੍ਹਾਂ ਦੇ ਵਿੱਚ ਸਿੱਖ ਵਿਦਵਾਨ, ਜਥੇਦਾਰ ਗਿਆਨੀ ਸੰਤੋਖ ਸਿੰਘ ਜੀ ਵਾਲੇ,
ਨਾਤਾ ਰਿਸ਼ਤਾ ਤਾਂ ਹੀ ਬਣੂਗਾ ਗੁਰੂਆਂ ਪੀਰਾਂ ਦੇ ਨਾਲ ਕਿ ਜੇ ਤੁਸੀਂ ਜਾਗਦੀ ਜ਼ਮੀਰ ਦੇ ਨਾਲ ਇੱਥੇ ਆਪੋ ਆਪਣੇ ਜਿੰਨੇ ਵੀ ਤੁਸੀਂ ਆਪਣੇ ਆਪਣੇ ਜਰਨੈਲ ਬਣੇ ਜੇ ਔਰ ਇੱਥੇ ਪੁੱਜੋਗੇ ਤੇ ਟਰੈਕਟਰ ਟਰਾਲੀਆਂ ਲੈ ਕੇ ਵੱਖ-ਵੱਖ ਪਿੰਡਾਂ ਦੇ ਵਿੱਚੋਂ ਕੂਚ ਕਰੋ।
ਉਹ ਵੀ ਪਹੁੰਚ ਰਹੇ ਹਨ। ਅਤੇ ਦਸ ਵਜੇ ਤੋਂ ਲੈ ਕੇ ਦੀਵਾਨ ਹੋਣਗੇ। ਰਾਗੀ ਪਾਠੀ ਜਥਾ ਲਾਸਟ ਪਹੁੰਚ ਰਹੇ ਹਨ।
ਸਰਕਾਰ ਜਿਹੜੀ ਆ, ਸਰਕਾਰ ਦੀ ਨੱਕ ਦੇ ਵਿੱਚ ਦਮ ਰੱਖਿਆ ਕੀਤਾ ਹੋਇਆ ਵਾ ਔਰ ਤਗੜਿਆਂ ਹੋ ਕੇ ਹੱਲਾ ਮਾਰੋ ਔਰ ਹੁਣ ਤੁਹਾਨੂੰ ਤੁਹਾਡੀ ਪਰਖ ਦੀ ਲੋੜ ਆ ਔਰ ਇੱਧਰ ਵੱਲ ਧਿਆਨ ਦਿਓ।
ਬੂਟਾ ਜੀ ਦੀਵਾਨ ਚੱਲ ਰਿਹਾ ਹੈ ਤੇ ਅਕਬਰਾਬਾਦ ਬਾਕੀ ਹੈ। ਸਤਿਗੁਰੂ ਦੀਵਾਨ ਵਿਚਾਰ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।